ਅਸੀਂ 1 ਸਾਲ 13 ਦਿਨ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਆਏ ਹਾਂ। ਜਦੋਂ ਸਾਡੀਆਂ ਮਾਵਾਂ ਭੈਣਾਂ ਨੂੰ ਨੋਲਿਆ ਜਾਊਗਾ, ਉਦੋਂ ਫਿਰ ਕਿਤੇ ਨਾ ਕਿਤੇ ਜਿਹੜਾ ਮਨਾਂ 'ਚ ਖਿਆਲ ਆਉਂਦਾ ਤੇ ਉਹ ਖਿਆਲ ਜਦੋਂ ਸਾਨੂੰ ਅੱਤਵਾਦੀ ਕਿਹਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਫਿਰ ਉਦੋਂ ਚਪੇੜ ਜਿਹੜੀ ਲਾਜ਼ਮੀ ਆ। ਜੇ ਬੈਗ ਚੈੱਕ ਕਰਾਉਣ ਤੇ ਪੁੱਛਿਆ ਜਾਂਦਾ ਵੀ ਅਸੀਂ ਤੁਹਾਡਾ ਬੈਗ ਚੈੱਕ ਕਰਨਾ, ਤੁਹਾਡੀ ਤਲਾਸ਼ੀ ਲੈਣੀ ਆ, ਤੇ ਉਹ ਇੱਕ ਨਾਮ ਪੜ੍ਹ ਕੇ ਵੀ ਇਹਦੇ ਪਿੱਛੇ ਕੌਰ ਲੱਗਾ, ਕੁਲਵਿੰਦਰ ਕੌਰ ਆ, ਤੇ ਉਹਨੂੰ ਅੱਤਵਾਦੀ ਕਹਿੰਦੀ ਆ, ਤੇ ਫਿਰ ਚਪੇੜ ਤੇ ਲਾਜ਼ਮੀ ਹੋਈ ਆ ਨਾ। ਚਪੇੜ ਜੋ ਹੋਇਆ ਬਹੁਤ ਚੰਗਾ ਆ, ਉਹਦੀ ਹੈਂਕੜ ਜਿਹੜੀ ਆ, ਜਿਹੜਾ ਧੌਣ ਦਾ ਕਿੱਲਾ ਇੱਕ ਚਪੇੜ ਨੇ ਕੱਢਤਾ। ਜਦੋਂ ਸਾਡੇ ਦੇਸ਼ ਦੀ ਰਾਖੀ ਕਰਦੇ ਸਾਡੇ ਭਰਾਵਾਂ ਦੀਆਂ ਲੇਹ ਲਦਾਖ ਚੋਂ, ਕਾਰਗਿਲ ਚੋਂ, ਪਾਕਿਸਤਾਨ ਦੇ ਬਾਰਡਰ ਤੋਂ, ਫਿਰੋਜ਼ਪੁਰ ਵਾਲੇ ਬਾਰਡਰ ਤੋਂ ਤੇ ਸਿਆਚੀਨ ਦੇ ਬਾਰਡਰਾਂ ਤੋਂ ਸਿਰ ਕੱਟੀਆਂ ਲਾਸ਼ਾਂ ਆਉਂਦੀਆਂ, ਉਦੋਂ ਸਾਨੂੰ ਇਹਨਾਂ ਨੂੰ ਉਹ ਅੱਤਵਾਦੀ ਨਹੀਂ ਦਿਖਦੇ? ਅੱਜ ਜਿਹੜਾ ਉਹਨੇ ਬਿਆਨ ਦਿੱਤਾ, ਉਹਨੇ ਪੂਰੇ ਪੰਜਾਬ ਦੇ, ਚਾਹੇ ਉਹ ਹਿੰਦੂ ਆ, ਸਿੱਖ ਆ, ਮੁਸਲਮਾਨ ਆ, ਈਸਾਈ ਆ, ਉਹਨਾਂ ਸਾਰੇ ਵਰਗਾਂ ਨੂੰ ਜਿਹੜਾ ਉਹਨੇ ਅੱਤਵਾਦੀ ਕਿਹਾ, ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਅੱਤਵਾਦੀ ਦੀ ਡੈਫੀਨੇਸ਼ਨ ਕੀ ਆ? ਸਿਕਿਉਰਿਟੀ ਚੈੱਕ ਦੇ ਵਿੱਚ ਤੁਸੀਂ ਸਿਕਿਉਰਿਟੀ ਚੈੱਕ ਨਾ ਕਰਾਓ ਤੇ ਅਗਲੇ ਨੂੰ ਤੁਸੀਂ ਅੱਤਵਾਦੀ ਕਹਿ ਦੋਗੇ? ਜਦੋਂ ਲੋਕਡਾਊਨ ਸੀਗਾ, ਜੇ ਪੰਜਾਬ ਜਾਗਦਾ ਨਾ ਹੁੰਦਾ, ਜੇ ਇੱਥੋਂ ਦੀ ਧਰਤੀ ਨਾ ਜਾਗਦੀ ਹੁੰਦੀ, ਤੇ ਮੈਂ ਤੁਹਾਨੂੰ ਬੇਸ਼ੱਕ ਇਹ ਗੱਲ ਕਹਿ ਦੇਣਾ ਚਾਹੁੰਦਾ ਵੀ ਭਾਰਤ ਦਾ ਅੱਧਾ ਜਿਹੜਾ ਲੋਕ ਆ, ਉਹ ਭੁੱਖ ਨਾਲ ਮਰ ਜਾਂਦੇ। ਸਰਟੀਫਿਕੇਟ ਤੇ ਉਹਨੂੰ ਮਿਲ ਗਿਆ ਜਿਹੜਾ ਇੱਕ ਚਪੇੜ ਉਹਦੀ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਜਿਹੜਾ ਸਰਟੀਫਿਕੇਟ ਮਿਲਿਆ, ਉਹਨੂੰ ਰਹਿੰਦੀ ਦੁਨੀਆ ਤੱਕ ਯਾਦ ਰਹੂਗਾ। ਜਿਹਦੀ ਮਾਂ ਭੈਣ ਨੂੰ, ਜਦੋਂ ਮਾਂ ਭੈਣ ਤੇ ਗੱਲ ਹੁੰਦੀ ਹੈ, ਕਤਲ ਹੋ ਜਾਂਦੇ ਆ, ਤੇ ਉਹਨੇ ਸਾਡੀਆਂ ਮਾਵਾਂ ਨੂੰ ਨੋਲਿਆ ਸੀ, 100-100 ਰੁਪਏ ਤੇ ਲਿਆਂਦੇ। ਇਹਦਾ ਮੁੱਲ ਇਹ ਵਿਕਦੀ ਆ, ਜਿੱਥੇ ਅੱਤਵਾਦੀ ਕਿਹਾ ਸਾਨੂੰ ਤੇ ਉਹਦਾ ਜਵਾਬ ਜਿਹੜਾ ਕਿ ਚਪੇੜ ਨੇ ਇੰਨਾ ਡਰ ਉਹਦੇ ਅੰਦਰ ਪੈਦਾ ਕਰਤਾ ਕਿ ਉਹ ਵਿਚਾਰੀ ਉੱਥੋਂ ਭੱਜ ਕੇ ਆਪਣੇ ਕਮਰੇ 'ਚ ਜਾ ਕੇ ਜਿਹੜਾ ਲਾਈਵ ਹੋ ਕੇ ਗੱਲ ਕਹਿੰਦੀ ਆ। ਜਿੱਥੇ ਇੱਕ ਪਾਸੇ ਸਾਨੂੰ ਅੱਤਵਾਦੀ ਪੇਸ਼ ਕੀਤਾ ਗਿਆ, ਜਿੰਨੀ ਦੇਰ ਅਸੀਂ ਦਿੱਲੀ ਰਹੇ ਆ, ਇੱਕ ਵੀ ਰੇਪ ਕੇਸ ਨਹੀਂ ਹੋਇਆ, ਇੱਕ ਵੀ ਲੁੱਟ ਖੋਹ ਨਹੀਂ ਹੋਈ, ਜਿੰਨੀ ਦੇਰ ਅਸੀਂ ਦਿੱਲੀ ਰਹੇ ਆ। ਇੱਥੋਂ ਦੇ ਹਾਲਾਤ ਇਹ ਸੀ, ਜੇ ਕੋਈ ਲੜਕੀ ਨੂੰ ਛੇੜਨ ਆਉਂਦਾ ਤੇ ਸਰਦਾਰ ਅੱਗੇ ਐਂ ਖਲੋਤਾ ਹੁੰਦਾ ਸੀ ਤੇ ਉਹਦੀ ਹਿੰਮਤ ਨਹੀਂ ਪੈਂਦੀ ਸੀ ਲੜਕੀ ਵੱਲ ਅੱਖ ਚੁੱਕ ਕੇ ਵੇਖਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਪੰਜਾਬ ਦੀ ਧੀ ਜਿਹੜੀ ਕਿ ਕੁਲਵਿੰਦਰ ਕੌਰ, ਜਿਸ ਵੱਲੋਂ ਚੰਡੀਗੜ੍ਹ ਵਿੱਚ ਸੀਆਈਐਸਐਫ ਦੀ ਜਿਹੜੀ ਕਿ ਡਿਊਟੀ ਨਿਭਾਈ ਗਈ ਆ ਅਤੇ ਉਸ ਵੱਲੋਂ ਐਮਪੀ ਜਿਹੜੀ ਕਿ ਕੰਗਨਾ ਰਣੌਤ ਆ, ਉਸ ਦੇ ਥੱਪੜ ਮਾਰਿਆ ਗਿਆ ਅਤੇ ਕਈਆਂ ਦਾ ਕਹਿਣਾ ਸੀ ਵੀ ਚੰਗਾ ਕੀਤਾ ਤੇ ਕਈਆਂ ਦਾ ਕਹਿਣਾ ਸੀ ਵੀ ਮਾੜਾ ਹੋਇਆ। ਇਸ ਤਮਾਮ ਮੁੱਦੇ ਤੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਨੂੰ ਤਿਆਰ ਨੇ ਸਾਡਾ ਸਰਬਜੀਤ ਸਿੰਘ ਹੈਰੀ, ਜਿਹੜੇ ਕਿ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਨੇ, ਅਕਸਰ ਕਿਸਾਨੀ ਅੰਦੋਲਨ ਦੇ ਅਕਸਰ ਲੋਕਾਂ ਦੇ ਹੱਕ ਵਿੱਚ ਖੜ੍ਹਦੇ ਨੇ। ਸਰਬਜੀਤ ਸਿੰਘ ਹੈਰੀ ਸਾਡੇ ਨਾਲ, ਗੱਲਬਾਤ ਕਰਾਂਗੇ। ਹੈਰੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ ਸਭ ਤੋਂ ਪਹਿਲਾਂ Central Punjab TV.
ਧੰਨਵਾਦ ਜੀ।
ਕਿਸ ਤਰ੍ਹਾਂ ਦੇਖਦੇ ਹੋ, ਕੁਲਵਿੰਦਰ ਕੌਰ ਜਿਹੜੇ ਕਿ ਸੀਆਈਐਸਐਫ ਦੀ ਮਹਿਲਾ ਸਿਪਾਹੀ ਸੀ, ਉਸ ਵੱਲੋਂ ਜਿਹੜਾ ਕਿ ਕੰਗਨਾ ਰਣੌਤ ਜਿਹੜੀ ਐਮਪੀ ਸੀ, ਉਸ ਦੇ ਥੱਪੜ ਮਾਰਿਆ ਗਿਆ, ਕਿਸ ਤਰ੍ਹਾਂ ਦੇਖਦੇ ਹੋ, ਚੰਗਾ ਹੋਇਆ ਜਾਂ ਮਾੜਾ ਹੋਇਆ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਜਦੋਂ ਕਿਸੇ ਦੀ ਮਾਂ ਭੈਣ ਨੂੰ ਨੋਲਾਂਗੇ, ਅਸੀਂ 1 ਸਾਲ 13 ਦਿਨ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਆਏ ਆ। ਜਦੋਂ ਸਾਡੀਆਂ ਮਾਵਾਂ ਭੈਣਾਂ ਨੂੰ ਨੋਲਿਆ ਜਾਊਗਾ, ਉਦੋਂ ਫਿਰ ਕਿਤੇ ਨਾ ਕਿਤੇ ਜਿਹੜਾ ਮਨਾਂ 'ਚ ਖਿਆਲ ਆਉਂਦਾ ਤੇ ਉਹ ਖਿਆਲ ਜਦੋਂ ਸਾਨੂੰ ਅੱਤਵਾਦੀ ਕਿਹਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਫਿਰ ਉਦੋਂ ਚਪੇੜ ਜਿਹੜੀ ਲਾਜ਼ਮੀ ਆ। ਲੋਕੀ ਤੇ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀਆਂ ਦੇ ਵੀ ਚਪੇੜ ਮਾਰਦੇ, ਜੁੱਤੀਆਂ ਵੀ ਮਾਰਦੇ ਆ, ਬੂਟ ਵੀ ਸੁੱਟ ਦਿੰਦੇ ਆ। ਇਹ ਤੇ ਇੱਕ ਐਮਪੀ ਆ, ਹਾਲੇ ਉਹ ਵੀ ਨਵੀਂ ਤਾਜ਼ੀ ਬਣੀ ਆ, ਜਿਹਦੀ ਨੌਲੇਜ ਹੀ ਕੋਈ ਨਹੀਂ ਇਸ ਬਾਰੇ, ਸਿਆਸਤ ਬਾਰੇ। ਪਹਿਲਾਂ ਵੀ ਉਹ ਭੌਂਕਾ ਬਣੀ ਸੀ ਤੇ ਭੌਂਕਾ ਬਣ ਕੇ ਲੋਕਾਂ ਨੂੰ ਜਿਹੜਾ ਵਾ ਮਾੜਾ ਚੰਗਾ ਬੋਲਦੀ ਸੀ। ਤੇ ਅੱਜ ਫੇਰ ਉਹ ਜਦੋਂ ਐਮਪੀ ਬਣ ਗਈ, ਉਹਦੇ 'ਚ ਇੰਨੀ ਹੈਂਕੜ ਆ ਗਈ ਵੀ ਉਹ ਇੱਕ ਸਿਕਿਉਰਿਟੀ ਜਿਹੜੀ ਆ ਏਅਰਪੋਰਟ ਦੀ, ਉਹਨੂੰ ਆਪਣਾ ਬੈਗ ਨਹੀਂ ਚੈੱਕ ਕਰਾਊਗੀ। ਜੇ ਬੈਗ ਚੈੱਕ ਕਰਾਉਣ ਤੇ ਪੁੱਛਿਆ ਜਾਂਦਾ ਵੀ ਅਸੀਂ ਤੁਹਾਡਾ ਬੈਗ ਚੈੱਕ ਕਰਨਾ, ਤੁਹਾਡੀ ਤਲਾਸ਼ੀ ਲੈਣੀ ਆ, ਤੇ ਉਹ ਇੱਕ ਨਾਮ ਪੜ੍ਹ ਕੇ ਵੀ ਇਹਦੇ ਪਿੱਛੇ ਕੌਰ ਲੱਗਾ, ਕੁਲਵਿੰਦਰ ਕੌਰ ਆ, ਤੇ ਉਹਨੂੰ ਅੱਤਵਾਦੀ ਕਹਿੰਦੀ ਆ, ਤੇ ਫਿਰ ਚਪੇੜ ਤੇ ਲਾਜ਼ਮੀ ਹੋਈ ਆ ਨਾ। ਚਪੇੜ ਜੋ ਹੋਇਆ ਬਹੁਤ ਚੰਗਾ ਆ, ਉਹਦੀ ਹੈਂਕੜ ਜਿਹੜੀ ਆ, ਜਿਹੜਾ ਧੌਣ ਦਾ ਕਿੱਲਾ ਇੱਕ ਚਪੇੜ ਨੇ ਕੱਢਤਾ।
ਪਰ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਕਿ ਗੱਲ ਕਰੀਏ ਆਪਾਂ ਕੰਗਨਾ ਰਣੌਤ ਦੀ, ਕਹਿੰਦੇ ਕੰਗਨਾ ਰਣੌਤ ਜਿਹੜੀ ਆ ਸ਼ੁਰੂ ਤੋਂ ਹੀ ਜਿਹੜੀ ਕਿਸਾਨਾਂ ਦੇ ਬਹੁਤ ਮਾੜਾ ਚੰਗਾ ਬੋਲਦੀ ਆ। ਜਦੋਂ ਕਿਸਾਨੀ ਅੰਦੋਲਨ ਸੀ, ਉਸ ਟਾਈਮ ਤੇ ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਸੀ, ਉਹਨਾਂ ਨੂੰ ਕਦੀ ਕਹਿੰਦੀ ਸੀ ਵੀ ਇਹ 100-100 ਰੁਪਏ ਦਿਹਾੜੀ ਤੇ ਲੈ ਕੇ ਆਏ ਨੇ, ਕਦੀ ਕਹਿੰਦੀ ਇਹ ਮਾਓਵਾਦੀ, ਕਦੀ ਅੱਤਵਾਦੀ, ਵੱਖ-ਵੱਖ ਨਾਂ ਦਿੱਤਾ ਜਾਂਦਾ ਹੈ। ਅਤੇ ਕੁਲਵਿੰਦਰ ਕੌਰ ਵੱਲੋਂ ਇਹ ਵੀ ਕਿਹਾ ਗਿਆ ਵੀ ਉਸ ਦੀ ਮਾਤਾ ਵੀ ਜਿਹੜੀ ਕਿਸਾਨੀ ਅੰਦੋਲਨ ਵਿੱਚ, ਸੰਘਰਸ਼ ਵਿੱਚ ਮੌਜੂਦ ਸੀ ਉਸ ਵਕਤ, ਜਦੋਂ ਕੰਗਨਾ ਰਣੌਤ ਨੇ ਇਹ ਗੱਲ ਕਹੀ ਸੀ, ਕਹਿੰਦਾ ਉਸ ਦਾ ਵੀ ਜਿਹੜਾ ਗੁੱਸਾ ਆ ਕੁਲਵਿੰਦਰ ਕੌਰ ਨੂੰ ਸੀ। ਕਿਸ ਤਰ੍ਹਾਂ ਦੇਖਦੇ ਸਾਰੀ ਗੱਲ?
ਜਦੋਂ ਭੁੱਖ ਜ਼ਿਆਦਾ ਵੱਧ ਜਾਂਦੀ ਆ, ਫਿਲਮਾਂ ਤੇ ਉਹਦੀਆਂ ਚੱਲਣ ਨਹੀਂ ਡਈਆਂ। ਫਿਲਮਾਂ ਜਿਹੜੀਆਂ ਉਹ ਪੈਟਰਨ ਬੀਜੇਪੀ ਦੇ ਢੰਗ ਨਾਲ ਬਣਾ ਰਹੇ ਆ, ਉਹ ਚੱਲੀਆਂ ਨਹੀਂ। ਤੇ ਫਿਰ ਉਹਦਾ ਸਭ ਤੋਂ ਸੌਖਾ ਤਰੀਕਾ ਸੀ ਰਾਜਨੀਤੀ ਚ ਆਉਣ ਦਾ। ਤੇ ਫਿਰ ਉਹ ਮੋਦੀ ਨਾਲ ਰਲ ਕੇ ਸਾਡੇ ਜਿਹੜੇ ਕਿਸਾਨੀ ਅੰਦੋਲਨ ਦੇ ਯੋਧੇ ਸੀ, ਸਾਡੀਆਂ ਮਾਵਾਂ ਜਿਹੜੀਆਂ ਇਹ ਗੱਲ ਕਹਿੰਦੀਆਂ ਸੀ, "ਪੁੱਤ ਤੁਸੀਂ ਲੜਾਈ ਲੜੋ, ਅਸੀਂ ਤੁਹਾਡੇ ਅੱਗੇ ਖੜ੍ਹੇ ਹਾਂ, ਜੇ ਗੋਲੀ ਆਈ ਤੇ ਅਸੀਂ ਪਹਿਲਾਂ ਗੋਲੀ ਖਾਵਾਂਗੀਆਂ, ਤੁਹਾਡੇ ਉੱਤੇ ਬਾਅਦ ਚੋਂ ਕੋਈ ਗੱਲ ਆਊਗੀ।" ਉਹ ਮਾਵਾਂ ਨੂੰ ਕੋਈ ਗੱਲ ਕਵੇ ਵੀ ਇਹ 100-100 ਰੁਪਏ ਦਿਹਾੜੀ ਤੇ ਲਿਆਂਦੀਆਂ, ਅੱਜ ਜੇ ਦਿਹਾੜੀ ਤੇ ਲਿਆਂਦੇ ਤੇ ਉਹੀ ਉਸੇ ਦੀ ਧੀ ਨੇ ਅੱਜ ਉਹਨੂੰ ਇੱਕ ਚਪੇੜ ਨਾਲ ਉਹਦਾ ਜਵਾਬ ਦਿੱਤਾ ਵੀ ਕਿਰਾਏ ਤੇ ਨਹੀਂ ਆਈਆਂ ਸੀਗੀਆਂ, ਤੂੰ ਕਿਰਾਏ ਤੇ ਜਾਨੀ ਆ, ਤੇਰਾ ਕੋਈ ਰੇਟ ਹੋ ਸਕਦਾ, ਸਾਡੀਆਂ ਮਾਵਾਂ ਦਾ ਜਿਹੜਾ ਕੋਈ ਰੇਟ ਨਹੀਂ, ਸਾਡੀਆਂ ਮਾਵਾਂ ਦੇ ਜਿਹੜੇ ਮੁੱਲ ਪੈਂਦੇ ਆ, ਸਿਰਾਂ ਦੇ ਮੁੱਲ ਆ ਸਾਡੀਆਂ ਮਾਵਾਂ ਦੇ। ਤੇ ਅੱਜ ਉਹ ਇੱਕ ਚਪੇੜ ਨੇ ਜਿਹੜਾ ਸਾਬਤ ਕਰਕੇ ਵਿਖਾ ਦਿੱਤਾ।
ਇੱਕ ਗੱਲ ਕਰੀਏ ਸਰਬਜੀਤ ਸਿੰਘ ਹੈਰੀ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿਸਾਨੀ ਅੰਦੋਲਨ ਵਿੱਚ ਜਦੋਂ ਕਦੇ ਕਿਸਾਨ ਦੀ ਵਾਰੀ ਆਉਂਦੀ ਆ, ਕਿਸਾਨ ਨੂੰ ਜੈ ਜਵਾਨ ਜੈ ਕਿਸਾਨ ਵੀ ਕਿਹਾ ਜਾਂਦਾ ਵਾ, ਅਤੇ ਕਿਸਾਨ ਜਿਹੜਾ ਕਿ ਅੰਨਦਾਤਾ ਵਾ, ਜਦੋਂ ਸੱਪਾਂ ਦੀ ਸਿਰੀਆਂ ਕਹਿੰਦੇ ਮਿੱਧ ਕੇ ਜਿਹੜਾ ਫਿਰ ਅੰਨ ਉਗਾਉਂਦਾ ਵਾ, ਜਿੱਥੇ ਆਪਣਾ ਪਰਿਵਾਰ ਪਾਲਦਾ, ਉੱਥੇ ਪੂਰਾ ਦੇਸ਼ ਵੀ ਪਾਲਦਾ। ਪਰ ਜਦੋਂ ਕਿਤੇ ਆਪਣੇ ਹੱਕ ਦੀ ਗੱਲ ਆਉਂਦੀ ਆ, ਆਪਣੇ ਹੱਕਾਂ ਦੀ ਗੱਲ ਆਉਂਦੀ ਆ, ਉਦੋਂ ਕਿਸਾਨ ਨੂੰ ਅੱਤਵਾਦੀ ਕਿਹਾ ਜਾਂਦਾ, ਉਹ ਵੱਖ-ਵੱਖ ਨਾਵਾਂ ਦੇ ਨਾਲ ਬੋਲਿਆ ਜਾਂਦਾ ਵਾ। ਕਿਸ ਤਰ੍ਹਾਂ ਦੇਖਦੇ ਹੋ ਇਹ ਚੀਜ਼ ਨੂੰ? ਅਤੇ ਉਸ ਤੋਂ ਬਾਅਦ ਕੁਲਵਿੰਦਰ ਕੌਰ ਤੇ ਜਿਹੜੀ ਜੋ ਇਹ ਕੰਮ ਹੋਇਆ, ਜੋ ਥੱਪੜ ਮਾਰਿਆ ਗਿਆ, ਉਸ ਤੋਂ ਬਾਅਦ ਕੰਗਨਾ ਰਣੌਤ ਜਿਹੜੀ ਆ, ਉਹ ਜਾ ਕੇ ਲਾਈਵ ਹੋ ਕੇ ਉਸਨੇ ਕਿਹਾ ਵੀ ਪੰਜਾਬ ਦੇ ਮਾਹੌਲ ਬੜੇ ਖਰਾਬ ਨੇ, ਪੰਜਾਬ 'ਚ ਅੱਤਵਾਦ ਦਾ ਜਿਹੜਾ ਜ਼ੋਰ ਪੈ ਰਿਹਾ ਵਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਇੱਕ ਥੱਪੜ ਦੇ ਨਾਲ ਅੱਤਵਾਦ ਦਾ ਜ਼ੋਰ ਆ ਸਕਦਾ ਵਾ?
ਜਦੋਂ ਸਾਡੇ ਦੇਸ਼ ਦੀ ਰਾਖੀ ਕਰਦੇ ਸਾਡੇ ਭਰਾਵਾਂ ਦੀਆਂ ਲੇਹ ਲਦਾਖ ਚੋਂ, ਕਾਰਗਿਲ ਚੋਂ, ਪਾਕਿਸਤਾਨ ਦੇ ਬਾਰਡਰ ਤੋਂ, ਫਿਰੋਜ਼ਪੁਰ ਵਾਲੇ ਬਾਰਡਰ ਤੋਂ ਤੇ ਸਿਆਚੀਨ ਦੇ ਬਾਰਡਰਾਂ ਤੋਂ ਸਿਰ ਕੱਟੀਆਂ ਲਾਸ਼ਾਂ ਆਉਂਦੀਆਂ, ਉਦੋਂ ਸਾਨੂੰ ਇਹਨਾਂ ਨੂੰ ਉਹ ਅੱਤਵਾਦੀ ਨਹੀਂ ਦਿਖਦੇ? ਅੱਜ ਜਿਹੜਾ ਉਹਨੇ ਬਿਆਨ ਦਿੱਤਾ, ਉਹਨੇ ਪੂਰੇ ਪੰਜਾਬ ਦੇ, ਚਾਹੇ ਉਹ ਹਿੰਦੂ ਆ, ਸਿੱਖ ਆ, ਮੁਸਲਮਾਨ ਆ, ਈਸਾਈ ਆ, ਉਹਨਾਂ ਸਾਰੇ ਵਰਗਾਂ ਨੂੰ ਜਿਹੜਾ ਉਹਨੇ ਅੱਤਵਾਦੀ ਕਿਹਾ, ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ।
ਅੱਤਵਾਦੀ ਦੀ ਡੈਫੀਨੇਸ਼ਨ ਕੀ ਆ? ਸਿਕਿਉਰਿਟੀ ਚੈੱਕ ਦੇ ਵਿੱਚ ਤੁਸੀਂ ਸਿਕਿਉਰਿਟੀ ਚੈੱਕ ਨਾ ਕਰਾਓ ਤੇ ਅਗਲੇ ਨੂੰ ਤੁਸੀਂ ਅੱਤਵਾਦੀ ਕਹਿ ਦੋਗੇ? ਇੱਕ ਪਾਸੇ ਉਹ ਕਿਸਾਨ, ਜਦੋਂ ਲੋਕਡਾਊਨ ਸੀਗਾ, ਜੇ ਪੰਜਾਬ ਜਾਗਦਾ ਨਾ ਹੁੰਦਾ, ਜੇ ਇੱਥੋਂ ਦੀ ਧਰਤੀ ਨਾ ਜਾਗਦੀ ਹੁੰਦੀ, ਤੇ ਮੈਂ ਤੁਹਾਨੂੰ ਬੇਸ਼ੱਕ ਇਹ ਗੱਲ ਕਹਿ ਦੇਣਾ ਚਾਹੁੰਦਾ ਵੀ ਭਾਰਤ ਦਾ ਅੱਧਾ ਜਿਹੜਾ ਲੋਕ ਆ, ਉਹ ਭੁੱਖ ਨਾਲ ਮਰ ਜਾਂਦੇ। ਇਹ ਪੰਜਾਬ ਹੀ ਜਾਗਦਾ ਸੀ, ਜਾਗਦੀ ਜ਼ਮੀਰ ਵਾਲਾ ਸੂਬਾ, ਜਿਹਨੇ ਪੂਰੇ ਭਾਰਤ ਨੂੰ ਫੇਰ ਪੈਰਾਂ ਸਿਰ ਖੜ੍ਹਾ ਕਰ ਦਿੱਤਾ ਲੋਕਡਾਊਨ ਤੋਂ ਬਾਅਦ ਵੀ ਤੇ ਲੋਕਡਾਊਨ 'ਚ ਵੀ। ਪਰ ਉਦੋਂ ਇਹਨਾਂ ਨੂੰ ਅੱਤਵਾਦੀ ਨਹੀਂ ਦਿਖੇ। ਸਾਡੇ ਲੋਕ ਜਦੋਂ ਕਿਤੇ ਬਿਪਤਾ ਪੈਂਦੀ ਆ, ਆਪਣੇ ਘਰ ਰੋਟੀ ਹੋਵੇ ਨਾ ਹੋਵੇ, ਪਰ ਦੂਜੇ ਸੂਬਿਆਂ 'ਚ ਜਾ ਕੇ ਲੰਗਰ ਲਾਉਂਦੇ ਆ, ਦੂਜੇ ਲੋਕਾਂ ਨੂੰ ਰਜਾਉਂਦੇ ਆ, ਦੂਜੇ ਲੋਕਾਂ ਦੀ ਦੇਖਭਾਲ ਕਰਦੇ ਵੀ ਉਹ ਵੀ ਆਪਣੇ ਨੇ, ਤੇ ਉਦੋਂ ਅੱਤਵਾਦੀ ਨਹੀਂ ਦਿਖਦੇ। ਸਾਡੀਆਂ ਜਿਹੜੀਆਂ ਧੀਆਂ ਮਣੀਪੁਰ ਦੇ ਵਿੱਚ ਨੰਗੀਆਂ ਕਰਕੇ ਇਹਨਾਂ ਨੇ ਤੋਰੀਆਂ, ਕੀ ਗੱਲ ਇਹ ਬੀਜੇਪੀ 'ਚ ਅੱਤਵਾਦ ਨਹੀਂ ਸੀਗਾ? ਜਦੋਂ ਲਖੀਮਪੁਰ ਖੀਰੀ 'ਚ ਨਿਹੱਥੇ ਲੋਕਾਂ ਦੇ ਗੱਡੀ ਚੜ੍ਹਾਈ ਜਾਂਦੀ ਆ, ਉਹਨਾਂ ਦੇ ਕਤਲ ਕੀਤੇ ਜਾਂਦੇ ਆ, ਉਦੋਂ ਅੱਤਵਾਦੀ ਨਹੀਂ ਵਿਖਦੇ ਸੀਗੇ? ਗੋਧਰਾ ਕਾਂਡ ਦੇ ਵਿੱਚ ਬੀਬੀ ਭਾਨੋ, ਜਿਹਨੇ 14 ਜੀਅ ਜਿਹਦੇ ਪਰਿਵਾਰ ਦੇ ਮਾਰ ਦਿੱਤੇ ਹੋਣ, ਕਤਲ ਕਰ ਦਿੱਤੇ ਹੋਣ, ਉਹਦੇ ਨਾਲ ਗੈਂਗ ਰੇਪ ਕੀਤਾ ਗਿਆ ਹੋਵੇ, ਉਹਦੇ ਢਿੱਡ 'ਚ ਜਿਹੜਾ ਬੱਚਾ ਉਹ ਵੀ ਮਾਰ ਦਿੱਤਾ ਗਿਆ ਹੋਵੇ, ਉਹ ਲੜਦੀ ਝਗੜਦੀ ਹਿੰਮਤ ਕਰਦੀ, ਉਹ ਜਿਹੜੀ ਕੇਸ ਜਿੱਤਦੀ ਹੈ ਤੇ ਉਹਨਾਂ ਲੋਕਾਂ ਦੋਸ਼ੀਆਂ ਨੂੰ ਸਜ਼ਾ ਦਿਵਾਉਂਦੀ ਆ, ਤੇ ਜਿਸ ਦਿਨ ਉਹਨਾਂ ਨੂੰ ਜ਼ਮਾਨਤ ਮਿਲਦੀ ਆ ਦੋਸ਼ੀਆਂ ਨੂੰ, ਉਸ ਦਿਨ ਬੀਜੇਪੀ ਦੇ ਲੋਕ ਜਿਹੜੇ ਉਹਨਾਂ ਨੂੰ ਗਲਾਂ 'ਚ ਹਾਰ ਪਾ ਕੇ ਲਿਆਉਂਦੇ। ਕੀ ਗੱਲ ਇਹ ਅੱਤਵਾਦ ਨਹੀਂ ਸੀਗਾ? ਰਾਮ ਮੰਦਿਰ ਦੇ ਨਾਂ ਦੇ ਉੱਤੇ ਲੋਕਾਂ ਨੂੰ ਉਜਾੜਿਆ ਗਿਆ, ਕੀ ਗੱਲ ਇਹ ਅੱਤਵਾਦ ਨਹੀਂ ਸੀਗਾ? ਕਾਲੇ ਕਾਨੂੰਨਾਂ ਦੇ ਤਹਿਤ ਸਾਡੇ ਰਸਤੇ ਦੇ ਵਿੱਚ ਕੰਡੇ ਬੀਜੇ ਗਏ, ਸਾਡੇ ਸੂਲਾਂ ਬੀਜੀਆਂ ਗਈਆਂ, ਸਾਡੇ ਰਸਤੇ ਪੱਟੇ ਗਏ, ਸਾਡੇ ਉੱਤੇ ਹਜ਼ਾਰਾਂ ਟਨ ਬਰੂਦ ਸੁੱਟਿਆ ਗਿਆ, ਸਾਡੇ ਉੱਤੇ ਹਜ਼ਾਰਾਂ ਲੱਖ ਲੀਟਰ ਜਿਹੜਾ 4-4 ਘੰਟੇ ਲਗਾਤਾਰ ਵਾਟਰ ਕੈਨਨ ਕੀਤਾ ਗਿਆ। ਕੀ ਗੱਲ ਇਹ ਅੱਤਵਾਦ ਨਹੀਂ ਸੀਗਾ? ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਆ ਵੀ ਸਾਨੂੰ ਇਸ ਦੇਸ਼ 'ਚ ਆਵਾਜ਼ ਚੁੱਕਣ ਦੀ, ਕਿਉਂਕਿ ਇਹ ਸਾਨੂੰ ਖਮਿਆਜਾ ਭੁਗਤਣਾ ਪੈ ਰਿਹਾ ਆਪਣੇ ਹੱਕ ਹਕੂਕ ਬਚਾਉਣ ਦੀ, ਆਪਣੀ ਆਵਾਜ਼ ਬੁਲੰਦ ਕਰਨ ਦਾ ਸਾਨੂੰ ਖਮਿਆਜਾ ਭੁਗਤਣਾ ਪੈ ਰਿਹਾ, ਜਿਹੜਾ ਸਾਨੂੰ ਇਹ ਅੱਤਵਾਦੀ ਬਣਾਉਣਾ ਚਾਹੁੰਦੇ ਆ। ਕਿਉਂਕਿ ਪੰਜਾਬ ਸੂਬਾ ਪੂਰੇ ਭਾਰਤ ਨੂੰ ਜਗਾਉਣ ਦਾ ਮਾਦਾ ਰੱਖਦਾ ਤੇ ਪੂਰੇ ਭਾਰਤ ਨੂੰ ਜਗਾਇਆ ਵੀ, ਉਹਦਾ ਨਤੀਜਾ ਵੀ ਨਿਕਲਿਆ। ਜਿੱਥੇ ਅਯੋਧਿਆ 'ਚ ਇਹਨਾਂ ਨੂੰ 68 ਸੀਟਾਂ ਮਿਲਦੀਆਂ ਸੀ, ਐਤਕੀਂ 33 ਸੀਟਾਂ ਮਿਲੀਆਂ, ਜਿੱਥੇ ਸਭ ਤੋਂ ਵੱਧ ਰੌਲਾ ਪਾਇਆ ਸੀ, ਅਸੀਂ ਰਾਮ ਕੋ ਲੈ ਕੇ ਆਏ ਤੇ ਰਾਮ ਕੋ ਲੇਨੇ ਵਾਲੇ ਕੋ ਹਮ ਲਾਏਂਗੇ। ਇਹ ਕੌਣ ਹੁੰਦੇ ਆ? ਇਹਨਾਂ ਤੇ ਧਾਰਮਿਕ ਭਾਵਨਾ ਭੜਕਾਉਣ ਦਾ ਵੀ ਪਰਚਾ ਦਰਜ ਹੋਣਾ ਚਾਹੀਦਾ ਹੈ, ਚਾਹੇ ਉਹ ਮੋਦੀ ਹੈ ਤੇ ਚਾਹੇ ਜਿਹੜਾ ਮਰਜ਼ੀ ਆ, ਜਿਨ੍ਹਾਂ ਨੇ ਇਹ ਨਾਅਰੇ ਦਿੱਤੇ ਆ। ਅੱਜ ਪੰਜਾਬ ਸੂਬਾ ਬੜਾ ਖੁਸ਼ਹਾਲ ਸੂਬਾ ਸੀਗਾ। ਨਸ਼ੇ ਦੀ ਮਾਰ ਇਹਨਾਂ ਸਰਕਾਰਾਂ ਦੀ ਦੇਣ ਸਾਡੇ, ਬੇਰੁਜ਼ਗਾਰੀ ਇਹਨਾਂ ਸਰਕਾਰਾਂ ਦੀ ਦੇਣ ਸਾਡੇ, ਵਿਦੇਸ਼ਾਂ ਵੱਲ ਸਾਡੇ ਨੌਜਵਾਨਾਂ ਨੂੰ ਮੋੜਿਆ ਜਾ ਰਿਹਾ ਵੀ ਇਸ ਪੰਜਾਬ ਦੇ ਵਿੱਚ ਜਿਹੜੀ ਪੰਜਾਬੀਅਤ ਨਾ ਬਚੇ। ਇਸ ਵੇਲੇ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਦੀ ਜ਼ਰੂਰਤ ਹੈ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਜਿਹੜਾ ਪੰਜਾਬ 'ਚ ਰਹਿੰਦਾ ਪੰਜਾਬੀ ਆ। ਅੱਜ ਉਹਨੂੰ ਬਚਾਉਣ ਖਾਤਰ ਜਿਹੜਾ ਵਾ ਉਹ ਧੀ ਨੇ ਕੰਗਨਾ ਰਣੌਤ ਦੇ ਮੂੰਹ ਤੇ ਜਿਹੜਾ ਥੱਪੜ ਜੜਿਆ ਨਾ, ਉਹਦੀ ਗੂੰਜ ਉਹਨੂੰ ਕਈ ਸਾਲਾਂ ਤੱਕ ਜਿਹੜੀ ਉਹਦੀ ਧਮਕ ਜਿਹੜੀ ਉਹਦੇ ਮੂੰਹ ਤੇ ਪੈਂਦੀ ਰਹੂਗੀ, ਹਮੇਸ਼ਾ ਉਹਨੂੰ ਯਾਦ ਰਹੂਗੀ, ਉਹਨੂੰ ਸੁਪਨਿਆਂ ਦੇ ਵਿੱਚ ਥੱਪੜ ਚੇਤੇ ਆਉਂਦਾ ਰਹੂਗਾ। ਇਹ ਸੁਪਨਿਆਂ ਦੇ ਚੇਤੇ ਆ ਕੇ ਇਹਨੂੰ ਜਗਾਉਂਦਾ ਰਹੂਗਾ। ਤੇ ਇਹ ਥੱਪੜ ਤੋਂ ਬਾਅਦ ਇਹ ਜਿਹੜਾ ਪੰਜਾਬ 'ਚ ਵੜਨ ਦੀ ਜਿਹੜੀ ਕੋਸ਼ਿਸ਼ ਆ, ਬੜਾ ਸੋਚ ਸਮਝ ਕੇ ਕਰਿਆ ਕਰੂਗੀ, ਮੈਂ ਪੰਜਾਬ ਜਾਣਾ, ਕਿਉਂਕਿ ਥੱਪੜ ਬਹੁਤ ਤਿਆਰ ਆ।
ਪਰ ਗੱਲ ਕਰੀਏ ਸਰਬਜੀਤ ਸਿੰਘ ਹੈਰੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਕੁਲਵਿੰਦਰ ਕੌਰ ਜਿਹੜੀ ਕਿ ਪੰਜਾਬ ਦੀ ਸ਼ੇਰਨੀ ਆ, ਉਸ ਵੱਲੋਂ ਸਹੀ ਕੀਤਾ ਗਿਆ। ਉੱਥੇ ਅਸੀਂ ਦੇਖਿਆ ਵੀ ਸ਼ਿਵ ਸੈਨਾ ਜਿਹੜੇ ਆਗੂ ਨੇ ਲੁਧਿਆਣੇ ਤੋਂ ਅਮਿਤ ਅਰੋੜਾ ਜੀ, ਉਸ ਵੱਲੋਂ ਕਿਹਾ ਗਿਆ ਵੀ ਭਾਰਤ ਦੀ ਧੀ ਆ ਕੰਗਨਾ ਰਣੌਤ ਅਤੇ ਪੰਜਾਬ ਦੀ ਉਹ ਸ਼ੇਰਨੀ ਆ ਭਾਰਤ ਦੀ। ਕਹਿੰਦੇ ਜੋ ਵੀ ਹੋਇਆ ਗਲਤ ਹੋਇਆ, ਕੁਲਵਿੰਦਰ ਕੌਰ ਨੂੰ ਨਹੀਂ ਸੀ ਥੱਪੜ ਮਾਰਨਾ ਚਾਹੀਦਾ, ਜਿਸ ਨੂੰ ਤੁਸੀਂ ਪੰਜਾਬ ਦੀ ਸ਼ੇਰਨੀ ਵੀ ਕਹਿੰਦੇ ਹੋ, ਪੰਜਾਬ ਦੀ ਧੀ ਵੀ ਕਹਿੰਦੇ ਹੋ। ਕਿਸ ਤਰ੍ਹਾਂ ਦੇਖਦੇ ਜੀ?
ਮੈਨੂੰ ਲੱਗਦਾ ਕੰਜਰਾਂ ਦੇ ਘਰ ਕੰਜਰ, ਗੱਲ ਉਹੀ ਹੁੰਦੀ ਆ। ਇਹਨਾਂ ਦੀ ਕੋਈ ਗੱਲ ਸੁਣਦਾ? ਇਹਨਾਂ ਨੇ ਕੁਫਰ ਹੀ ਤੋਲਿਆ ਹਾਲੇ ਤੱਕ। ਇਹਨਾਂ ਨੇ ਵੰਡਣ ਦੀ ਗੱਲ ਕੀਤੀ ਆ, ਇਹਨਾਂ ਨੇ ਪਾੜਨ ਦੀ ਗੱਲ ਕੀਤੀ ਆ। ਇਹ ਆਪਣੀ ਧੀ ਨੂੰ ਤੇ ਆਪਣੀ ਘਰ ਦੀ ਨੂੰ ਤੇ ਆਪਣੀ ਮਾਂ ਨੂੰ ਲਾਗੇ ਬਿਠਾ ਕੇ ਕੰਗਨਾ ਰਣੌਤ ਦੀਆਂ ਸਾਰੀਆਂ ਫਿਲਮਾਂ ਵੇਖੇ, ਫਿਰ ਇਹਨੂੰ ਪਤਾ ਲੱਗ ਜੂਗਾ ਕਿ ਕੰਗਨਾ ਰਣੌਤ ਭਾਰਤ ਦੀ ਧੀ ਹੈ ਜਾਂ ਨਹੀਂ ਹੈ। ਇਤਿਹਾਸ ਬੀਬੀ ਗੁਲਾਬ ਕੌਰ ਦਾ ਆ, ਇਤਿਹਾਸ ਮਾਈ ਭਾਗੋ ਦਾ ਆ, ਹੋਰ ਵੀ ਇਹੋ ਜਿਹੀਆਂ ਪੰਜਾਬ ਦੀਆਂ ਧੀਆਂ, ਭਗਤ ਸਿੰਘ ਦੀ ਮਾਤਾ, ਜਿਹਨੇ ਸਾਰਾ ਪਰਿਵਾਰ ਵਾਰ ਕੇ ਸੀ ਨਹੀਂ ਕੀਤੀ, ਫਿਰ ਵੀ ਆਪਣੇ ਦੇਸ਼ ਲਈ ਜਿਹੜੇ ਆਪਣੇ ਪੁੱਤ ਫਾਂਸੀਆਂ ਦੇ ਰੱਸਿਆਂ ਤੇ ਚੜ੍ਹਵਾਏ, ਉਹ ਵੀ ਚੁੰਮ ਚੁੰਮ ਕੇ ਪੁੱਤ ਫਾਂਸੀਆਂ ਚੜ੍ਹੇ। ਸਾਡਾ ਇਤਿਹਾਸ ਕੁਛ ਹੋਰ ਹੈ, ਸਾਨੂੰ ਕੁਛ ਹੋਰ ਵਿਖਾਉਣਾ ਚਾਹੁੰਦੇ ਆ। ਇਹ ਉਹੀ ਅਮਿਤ ਅਰੋੜਾ ਨਾ ਜਿਹੜਾ ਆਪਣੇ ਆਪ ਨੂੰ ਸ਼ੇਰ ਅਖਵਾਉਂਦਾ, ਕਾਗਤੀ ਸ਼ੇਰ, ਤੇ ਜਦੋਂ ਕੋਈ ਇਹਦੇ ਲਾਗੋਂ ਲੰਘਦਾ, ਇਹਨੂੰ ਸ਼ੇਰ ਕਹਿੰਦੇ, ਇਹਨੂੰ ਭਾਜੜ ਪੈ ਜਾਂਦੀ ਆ, ਵਿੱਚੇ ਟੱਟੀ ਪਿਸ਼ਾਬ ਇਹਦਾ ਨਿਕਲਦਾ। ਇਹੋ ਜਿਹੇ ਹਾਲਾਤ ਆ ਇਹਦੇ। ਇਹ ਸ਼ੇਰ ਸ਼ੂਰ ਕੋਈ ਨਹੀਂ ਤੇ ਨਾ ਹੀ ਕੋਈ ਪੰਜਾਬ ਦੀ ਧੀ ਹੈ। ਕਾਗਤੀ ਆਪਣੇ ਕੋਲੋਂ ਫਰਜ਼ੀ ਨਾਂ, ਜਿਹੜਾ ਮਰਜ਼ੀ ਸਰਟੀਫਿਕੇਟ ਦਵਾ ਲਓ, ਸਰਟੀਫਿਕੇਟ ਤੇ ਉਹਨੂੰ ਮਿਲ ਗਿਆ ਜਿਹੜਾ ਇੱਕ ਚਪੇੜ ਉਹਦੀ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਜਿਹੜਾ ਸਰਟੀਫਿਕੇਟ ਮਿਲਿਆ, ਉਹਨੂੰ ਰਹਿੰਦੀ ਦੁਨੀਆ ਤੱਕ ਯਾਦ ਰਹੂਗਾ।
ਪਰ ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਉੱਥੇ ਜਿਹੜੇ ਲੋਕ ਨੇ ਪੰਜਾਬ ਦੇ ਜਾਂ ਪੰਜਾਬ ਤੋਂ ਬਾਹਰਲੇ ਨੇ, ਅਸੀਂ ਦੇਖਿਆ ਵੀ ਕੁਲਵਿੰਦਰ ਕੌਰ ਦੀ ਸਪੋਰਟ ਕੀਤੀ ਜਾ ਰਹੀ ਹੈ ਅਤੇ ਕਿਹਾ ਰਿਹਾ ਵੀ ਇੱਕ ਜਣੇ ਤੇ ਕਹਿੰਦਾ ਵੀ ਕੁਲਵਿੰਦਰ ਕੌਰ ਨੂੰ ਲੱਖ ਰੁਪਇਆ ਇਨਾਮ ਦਿੱਤਾ ਜਾਣਾ ਵਾ ਤੇ ਅਤੇ ਜਿਹੜੇ ਕੈਨੇਡਾ ਦੇ ਲੋਕ ਨੇ ਉਹਨਾਂ ਵੱਲੋਂ ਕਿਹਾ ਗਿਆ ਵੀ 5 ਲੱਖ ਰੁਪਇਆ ਜਿਹੜਾ ਇਨਾਮ ਦਿੱਤਾ ਜਾਣਾ ਵਾ ਕੰਗਨਾ ਰਣੌਤ ਦੇ ਚਪੇੜ ਮਾਰਨ ਤੇ। ਕਿਸ ਤਰ੍ਹਾਂ ਦੇਖਦੇ ਜੀ ਇਹਨੂੰ?
ਇਨਾਮ ਨਹੀਂ ਆ ਇਹ, ਉਹਦੇ ਜਿਹੜੇ ਉਹਦੇ ਨਾਲ ਵਾਪਰਨੀ ਆ ਹੁਣ ਕੇਸ ਲੜਨੇ ਪੈਣੇ ਆ, ਸਾਰਾ ਕੁਝ ਕਰਨਾ ਪੈਣਾ। ਇਹ ਮਦਦ ਆ, ਕੋਈ ਇਨਾਮ ਨਹੀਂ ਆ, ਮਦਦ ਆ। ਇਨਾਮ ਤਾਂ ਹਲੇ ਬੜਾ ਕੁਝ ਉਹਨੂੰ ਮਿਲਣਾ। ਉਹ ਸਾਡੀ ਧੀ ਨੇ ਜੋ ਕੰਮ ਕੀਤਾ, ਜੋ ਉਹਨੇ ਕਰਕੇ ਵਿਖਾਤਾ, ਕਿਉਂਕਿ ਜਿਹਦੀ ਮਾਂ ਭੈਣ ਨੂੰ, ਜਦੋਂ ਮਾਂ ਭੈਣ ਤੇ ਗੱਲ ਹੁੰਦੀ ਹੈ, ਕਤਲ ਹੋ ਜਾਂਦੇ ਆ। ਤੇ ਉਹਨੇ ਸਾਡੀਆਂ ਮਾਵਾਂ ਨੂੰ ਨੋਲਿਆ ਸੀ, 100-100 ਰੁਪਏ ਤੇ ਲਿਆਂਦੇ। ਇਹਦਾ ਮੁੱਲ ਇਹ ਵਿਕਦੀ ਆ, ਇਹਦਾ ਮੁੱਲ ਹੈਗਾ ਕੋਈ, ਪਰ ਸਾਡੀਆਂ ਮਾਵਾਂ ਦਾ ਮੁੱਲ ਕੋਈ ਨਹੀਂ। ਉਹ ਤੇ ਸਿਰ ਧੜ ਦੀ ਬਾਜੀ ਲਾਉਂਦੀਆਂ, ਉਹ ਆਪਣੀ ਸੀਸ ਦੇ ਤਲੀ ਦੇ ਉੱਤੇ ਜਿਹੜਾ ਸਿਰ ਰੱਖ ਕੇ ਚੱਲਦੀਆਂ।
ਉਹਨਾਂ ਦਾ ਮੁੱਲ ਤੇ ਤਾਰ ਹੀ ਨਹੀਂ ਸਕਦੀ। ਇਹਦਾ ਮੁੱਲ ਹੈਗਾ ਕੋਈ 10, 20, 50 ਲੱਖ, 2 ਲੱਖ, ਇਹ ਆਪਣਾ ਮੁੱਲ ਤਾਰ ਕੇ ਜਾਂਦੀ ਹੈ। ਇਹਦੀਆਂ ਫਿਲਮਾਂ ਦੇਖਿਓ ਜਾ ਕੇ। ਇਹ ਜਿਹੜੇ ਰੌਲਾ ਪਾਉਂਦੇ ਨਾ ਭਾਰਤ ਮਾਤਾ ਨੂੰ, ਕਹੋ ਵੀ ਆਪਣੀਆਂ ਧੀਆਂ ਭੈਣਾਂ ਨਾਲ, ਆਪਣੀਆਂ ਮਾਵਾਂ ਨਾਲ ਜਿਹੜੀ ਇਕੱਠਿਆਂ ਬਹਿ ਕੇ ਇਹਦੀਆਂ ਫਿਲਮਾਂ ਦੇਖਿਓ, ਆਪੇ ਪਤਾ ਲੱਗ ਜੂ ਇਹ ਭਾਰਤ ਦੀ ਧੀ ਆ ਕਿ ਕੌਣ ਆ।
ਕਿਸ ਤਰ੍ਹਾਂ ਦੇਖਦੇ ਹੋ ਸਰਬਜੀਤ ਸਿੰਘ ਹੈਰੀ ਜੀ, ਜਦੋਂ ਕਿਤੇ ਕਹਿੰਦੇ ਕਿ ਪੰਜਾਬ ਦੀ ਗੱਲ ਆਊਗੀ, ਜਦੋਂ ਕਿਤੇ ਅਣਖਾਂ ਦੀ ਗੱਲ ਆਊਗੀ ਜਾਂ ਜਦੋਂ ਕਿਤੇ ਇਤਿਹਾਸ ਦੀ ਗੱਲ ਆਊਗੀ, ਕਹਿੰਦੇ ਕੁਲਵਿੰਦਰ ਕੌਰ ਦਾ ਨਾਂ ਸਭ ਤੋਂ ਪਹਿਲੇ ਆ ਗਿਆ। ਕਿਸ ਤਰ੍ਹਾਂ ਦੇਖਦੇ ਹੋ, ਲੱਗਦਾ ਇਤਿਹਾਸ ਰਚਤਾ ਕੁਲਵਿੰਦਰ ਕੌਰ ਨੇ?
ਬਿਲਕੁਲ ਇਤਿਹਾਸ ਰਚਿਆ ਜੀ। ਇਤਿਹਾਸ ਉਦੋਂ ਹੀ ਰਚਿਆ ਗਿਆ ਸੀ ਜਦੋਂ 1 ਸਾਲ 13 ਦਿਨ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਬਹਿ ਕੇ ਆਏ ਸੀ। ਜਿਸ ਦਿਨ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਪਹਿਲੇ ਦਿਨ ਗਏ ਸੀਗੇ ਨਾ, ਸਾਨੂੰ ਲੋਕ ਬੜੀ ਭੈੜੀ ਨਿਗਾਹ ਨਾਲ ਵੇਖਦੇ ਸੀਗੇ ਵੀ ਇਹ ਪਤਾ ਨਹੀਂ ਕੌਣ ਆ। ਇਹ ਵਾਕਿਆ ਸਾਨੂੰ ਅੱਤਵਾਦੀ ਕਿਹਾ ਗਿਆ ਸੀ, ਕਿਉਂ ਜਿਹੜੀ ਇਹ ਗੋਦੀ ਮੀਡੀਆ ਤੇ ਬੀਜੇਪੀ ਸਰਕਾਰ ਹੈ, ਸਾਨੂੰ ਅੱਤਵਾਦੀ ਪੇਸ਼ ਕਰਨਾ ਚਾਹੁੰਦੀ ਸੀ। ਪਰ ਜਦੋਂ ਅਸੀਂ 2, 4, 5 ਦਿਨ, 10 ਦਿਨ ਉੱਥੇ ਰਹੇ, ਹੌਲੀ ਹੌਲੀ ਸਾਨੂੰ ਲੋਕਾਂ ਨਾਲ ਜਦੋਂ ਮੇਲ ਜੋਲ ਹੋਇਆ, ਲੋਕਾਂ ਨੇ ਕਿਹਾ, "ਯਾਰ, ਇਹ ਤਾਂ ਬੰਦੇ ਬੜੇ ਚੰਗੇ ਆ ਯਾਰ, ਵੀ ਇਹ ਤੇ ਵਾਕਈ ਸਾਡੇ ਲਈ ਲੜਨ ਆਏ ਆ। ਇਹ ਕੋਈ ਆਪਣੇ ਲਈ ਨਹੀਂ ਲੜਨ ਆਏ, ਇਹ ਸਾਡੀ ਰੋਜੀ ਰੋਟੀ ਲਈ ਲੜਨ ਆਏ ਆ, ਸਾਡੀ ਜਿਹੜੀ ਭੁੱਖ ਦੀ ਮਾਰ ਆ ਉਹਦੇ ਲਈ ਲੜਨ ਆਏ ਆ।" ਸਾਨੂੰ ਇੰਨਾ ਕੁ ਪਿਆਰ ਮਿਲਿਆ ਨਾ ਉੱਥੋਂ, ਜਿੱਥੇ ਇੱਕ ਪਾਸੇ ਸਾਨੂੰ ਅੱਤਵਾਦੀ ਪੇਸ਼ ਕੀਤਾ ਗਿਆ, ਜਿੰਨੀ ਦੇਰ ਅਸੀਂ ਦਿੱਲੀ ਰਹੇ ਆ, ਇੱਕ ਵੀ ਰੇਪ ਕੇਸ ਨਹੀਂ ਹੋਇਆ, ਇੱਕ ਵੀ ਲੁੱਟ ਖੋਹ ਨਹੀਂ ਹੋਈ, ਜਿੰਨੀ ਦੇਰ ਅਸੀਂ ਦਿੱਲੀ ਰਹੇ ਆ। ਇੱਥੋਂ ਦੇ ਹਾਲਾਤ ਇਹ ਸੀ, ਜੇ ਕੋਈ ਲੜਕੀ ਨੂੰ ਛੇੜਨ ਆਉਂਦਾ ਤੇ ਸਰਦਾਰ ਅੱਗੇ ਐਂ ਖਲੋਤਾ ਹੁੰਦਾ ਸੀ ਤੇ ਉਹਦੀ ਹਿੰਮਤ ਨਹੀਂ ਪੈਂਦੀ ਸੀ ਲੜਕੀ ਵੱਲ ਅੱਖ ਚੁੱਕ ਕੇ ਵੇਖ ਜੇ। ਅਸੀਂ ਉਹ ਲੋਕ ਆ, ਅਸੀਂ ਜਿੱਥੇ ਆਪਣੀ ਧੀ ਨੂੰ ਧੀ ਕਹਿੰਦੇ ਤੇ ਬੇਗਾਨੇ ਦੀ ਵੀ ਧੀ ਨੂੰ ਧੀ ਸਮਝਦੇ ਆ। ਅਸੀਂ ਉਹਦੇ ਸਿਰ ਤੇ ਵੀ ਹੱਥ ਧਰਦੇ ਆ। ਅਸੀਂ ਤੇ ਉਹ ਲੋਕ ਆ ਜਿਹੜੇ ਧੀਆਂ ਦੇ ਘਰ ਵਸਾਉਣ ਵਾਲੇ ਆ। ਅਸੀਂ ਧੀਆਂ, ਸਾਨੂੰ ਅੱਤਵਾਦੀ ਬਣਾ ਕੇ ਇਹਨਾਂ ਨੇ ਬੜਾ ਗਲਤ ਫੈਸਲਾ ਕੀਤਾ। ਇਹ ਪਰਚੇ ਹੋਣੇ ਚਾਹੀਦੇ ਆ ਸਾਨੂੰ ਅੱਤਵਾਦੀ ਕਹਿਣ ਦਾ ਇਦਾਂ ਦਾ, ਕਿਉਂਕਿ ਪੂਰੇ ਪੰਜਾਬ ਨੂੰ ਇਹ ਵੰਗਾਰ ਆ, ਪੂਰੇ ਪੰਜਾਬ ਨੂੰ ਇਹ ਗੱਲ ਕਹੀ ਗਈ ਅੱਤਵਾਦੀ। ਅੱਜ ਖੁਸ਼ੀ ਦੀ ਗੱਲ ਆ ਕਿ ਕੰਗਨਾ ਰਣੌਤ ਨੇ ਜਿੱਥੇ ਅੱਤਵਾਦੀ ਕਿਹਾ ਸਾਨੂੰ, ਤੇ ਉਹਦਾ ਜਵਾਬ ਜਿਹੜਾ ਕਿ ਚਪੇੜ ਨੇ ਇੰਨਾ ਡਰ ਉਹਦੇ ਅੰਦਰ ਪੈਦਾ ਕਰਤਾ ਕਿ ਉਹ ਵਿਚਾਰੀ ਉੱਥੋਂ ਭੱਜ ਕੇ ਆਪਣੇ ਕਮਰੇ 'ਚ ਜਾ ਕੇ ਜਿਹੜਾ ਲਾਈਵ ਹੋ ਕੇ ਗੱਲ ਕਹਿੰਦੀ ਆ ਕਿ ਪੰਜਾਬ ਦੇ ਹਾਲਾਤ ਬੜੇ ਮਾੜੇ ਆ। ਇੱਥੇ ਕਿਹੜੇ ਮਾੜੇ ਆ, ਮੈਨੂੰ ਦੱਸੋ। ਪੰਜਾਬ ਦਾ ਕੋਈ ਵੀ, ਅੱਜ ਪੂਰਾ ਪੰਜਾਬ ਆਪਣੀ ਧੀ ਨਾਲ ਖੜਾ ਖਲੋਤਾ ਵੀ ਤੂੰ ਚਿੰਤਾ ਨਾ ਕਰ, ਅਸੀਂ ਤੁਹਾਡੇ ਨਾਲ ਆ। ਸਾਰੀਆਂ ਜਥੇਬੰਦੀਆਂ, ਹਰ ਇੱਕ ਵਰਗ, ਮੈਂ ਕਿਸੇ ਨੂੰ ਇਹ ਗੱਲ ਨਹੀਂ ਕਹਿੰਦਾ, ਹਰ ਇੱਕ ਵਰਗ, ਸਿਆਸੀ ਲੋਕ, ਬੀਜੇਪੀ ਨੂੰ ਛੱਡ ਕੇ ਬਾਕੀ ਸਾਰੇ ਸਿਆਸੀ ਲੋਕ ਵੀ ਇਸ ਧੀ ਨਾਲ ਖੜੇ ਆ ਤੇ ਧੀ ਦੀ ਪਿੱਠ ਦੇ ਉੱਤੇ ਖੜੇ ਆ। ਜਦੋਂ ਵੀ ਕਿਤੇ ਜ਼ਰੂਰਤ ਪਊਗੀ, ਅਸੀਂ ਆਪਣੀ ਭੈਣ ਦੇ ਨਾਲ ਖੜੇ ਆ।
ਕੀ ਲੱਗਦਾ ਵੀ ਸਰਬਜੀਤ ਸਿੰਘ ਹੈਰੀ ਜੀ, ਕੁਲਵਿੰਦਰ ਕੌਰ ਵਰਗੀਆਂ ਜਿਹੜੀਆਂ ਧੀਆਂ ਨੇ, ਮਾਵਾਂ ਬਹੁਤ ਘੱਟ ਜੰਮਦੀਆਂ ਨੇ, ਤੇ ਜਦੋਂ ਵੀ ਕਿਤੇ ਅਣਖ ਦੀ ਗੱਲ ਹੋਊਗੀ, ਪੰਜਾਬ ਦੀ ਗੱਲ ਹੋਊਗੀ, ਤੇ ਮੈਂ ਜਿਵੇਂ ਗੱਲ ਕੀਤੀ ਹੈ, ਵੈਸੇ ਦੇਖਿਆ ਵੀ ਕਈ ਜਿਹੜੇ ਮਾਂ-ਬਾਪ ਨੇ ਆਪਣੀ ਧੀਆਂ ਨੂੰ ਵੀਡੀਓ ਬਣਾਉਣ ਕੇ, ਖਾਸ ਕਰਕੇ ਰੀਲਾਂ ਬਣਾਉਣ ਦੇ ਲਾ ਲਾਉਂਦੇ ਨੇ। ਕੀ ਲੱਗਦਾ ਵੀ ਆਪਣੀਆਂ ਧੀਆਂ ਨੂੰ ਸ਼ੇਰਨੀਆਂ ਬਣਾਈਦਾ ਵਾ, ਜਿਸ ਤਰ੍ਹਾਂ ਕੁਲਵਿੰਦਰ ਕੌਰ ਦੀ ਅਣਖ ਆ, ਅੱਜ ਵੀ ਜਿਹੜੀ ਪੰਜਾਬੀ ਅਣਖ ਜਾਗਦੀ ਆ, ਕੀ ਕਹਿਣਾ ਚਾਹੋਗੇ ਇਸ ਤੇ?
ਗਰੇਵਾਲ ਸਾਹਿਬ, ਇਹ ਫਿਰ ਗੱਲ ਆ ਜਾਣੀ ਆ, ਥੋੜ੍ਹੀ ਚੁੱਭਵੀਂ ਆ, ਠੀਕ ਆ, ਜਿਹੜੀ ਚੁੱਭਵੀਂ ਗੱਲ ਚੁੱਭਣੀ ਚਾਹੀਦੀ ਆ। ਇਹ ਤੁਹਾਡੇ ਵਰਗੇ ਜਿਹੜੇ ਚੈਨਲ ਬਣੇ ਆ, ਉਹਨਾਂ ਨੇ ਹੀ ਇਹਨਾਂ ਲੋਕਾਂ ਨੂੰ ਅੱਗੇ ਪੇਸ਼ ਕੀਤਾ, ਜਿਹਦੇ 'ਚ ਨੰਗੇਜ ਵਿਖਾਇਆ ਜਾ ਰਿਹਾ, ਜਿਹਦੇ 'ਚ ਜਿਨ੍ਹਾਂ ਦਾ ਕੋਈ ਬੇਢੰਗੀਆਂ ਗੱਲਾਂ ਹੋ ਰਹੀਆਂ, ਜਿਹਦੇ 'ਚ ਬਾਪ ਨੂੰ ਬਾਪ ਨਹੀਂ ਸਮਝਿਆ ਜਾ ਰਿਹਾ, ਧੀ ਨੂੰ ਧੀ ਨਹੀਂ ਸਮਝਿਆ ਜਾ ਰਿਹਾ। ਇਹੋ ਜਿਹੇ ਮੀਮ ਬਣਾ ਕੇ, ਇਹੋ ਜਿਹੀਆਂ ਰੀਲਾਂ ਬਣਾ ਕੇ ਪਾਈ ਜਾ ਰਹੀਆਂ ਤੇ ਚੈਨਲ ਵਾਲੇ ਧੜਾ ਧੜ ਆਪਣੇ ਵਿਊ ਵਾਸਤੇ ਇਹ ਚੀਜ਼ਾਂ ਵਿਖਾਈ ਜਾਂਦੇ। ਕਿਉਂ ਨਹੀਂ ਭਗਤ ਸਿੰਘ ਕਿਉਂ ਨਹੀਂ ਵਿਖਾਇਆ ਜਾਂਦਾ? ਕਰਤਾਰ ਸਿੰਘ ਸਰਾਭਾ ਕਿਉਂ ਨਹੀਂ ਵਿਖਾਇਆ ਜਾਂਦਾ? ਜਿਹੜੇ ਸੰਘਰਸ਼ੀ ਲੋਕ ਆ, ਉਹਨਾਂ ਦੀਆਂ ਸਪੀਚਾਂ ਕਿਉਂ ਨਹੀਂ ਚਲਾਈਆਂ ਜਾਂਦੀਆਂ? ਉਹਨਾਂ ਦੇ ਜਿਹੜੇ ਕੀਤੇ ਕੰਮ ਆ, ਉਹ ਕਿਉਂ ਨਹੀਂ ਵਿਖਾਏ ਜਾਂਦੇ? ਅੱਜ ਉਹ ਸਾਡੇ ਨਾਇਕ ਜਿਹੜੇ ਭਗਤ ਸਿੰਘ, ਕਰਤਾਰ ਸਿੰਘ ਸਰਾਭੇ, ਉਹ ਸਾਈਡ ਤੇ ਕਰਕੇ ਅੱਜ ਸਾਨੂੰ ਸਾਡੇ ਬੱਚਿਆਂ 'ਚ ਨਾਇਕ ਕਿਹੜੇ ਪੇਸ਼ ਕੀਤੇ ਆ? ਸੀਤੋ ਵਾਲਾ, ਜਿਹਦੇ ਕੋਲ ਬੋਲਿਆ ਵੀ ਨਹੀਂ ਜਾਂਦਾ, ਜਿਹੜਾ ਕਹਿ ਲਓ ਵੀ ਅਧਰੰਗੀ ਆ, ਉਹਨੂੰ ਮੇਰੇ ਅਬਨੋਰਮਲ ਕਹਿ ਸਕਦੇ ਆ, ਅਬਨੋਰਮਲ ਬੰਦਾ। ਉਹੋ ਜਿਹੇ ਬੱਚੇ ਜਦੋਂ ਬੱਚੇ ਜਾਂਦੇ, ਉਹ ਸੀਤੋ ਵਾਲਾ ਜਾਂਦਾ। ਜਦੋਂ ਇਹੋ ਜਿਹੇ ਬੱਚੇ ਵੇਖਣਗੇ ਤੇ ਉਹੀ ਕੁਛ ਕਰਨਗੇ। ਪਰ ਮੈਂ ਇਹ ਗੱਲ ਕਹਿਣਾ ਵੀ ਚੈਨਲ ਵਾਲਿਆਂ ਨੂੰ ਵੀ ਇੱਕ ਗੱਲ ਕਹਿਣਾ ਚਾਹੁੰਦਾ ਵੀ ਭਰਾਓ, ਆਪਣੇ ਇਤਿਹਾਸ ਨਾਲ ਜੁੜੋ, ਆਪਣਾ ਇਤਿਹਾਸ ਵਿਖਾਓ। ਇਹੋ ਜਿਹੇ ਜਿਹੜੇ ਸਿਰ ਫਿਰੇ ਲੋਕ ਆ, ਜਿਹੜੇ ਗੰਦ ਵਿਖਾਉਣਾ ਚਾਹੁੰਦੇ ਆ ਤੇ ਗੰਦ ਬੋਲਣਾ ਚਾਹੁੰਦੇ, ਜਿਹੜੇ ਧੀ ਦੀ ਭੈਣ ਦੀ ਗਾਲਾਂ ਕੱਢਦੇ ਇੱਕ ਦੂਜੇ ਨੂੰ, ਤੁਸੀਂ ਉਹਨਾਂ ਨੂੰ ਪ੍ਰਮੋਟ ਨਾ ਕਰੋ, ਕੋਈ ਚੱਜ ਦੀਆਂ ਚੀਜ਼ਾਂ ਪ੍ਰਮੋਟ ਕਰੋ, ਜਿਹੜਾ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਕੋਈ ਸਾਡੀ ਸੁੱਖ ਦਾ ਸਾਹ ਲੈ ਸਕੇ ਤੇ ਚੰਗੀਆਂ ਗੱਲਾਂ ਨਾਲ ਜੁੜ ਸਕੇ।
ਪਰ ਕੀ ਲੱਗਦਾ ਨਹੀਂ ਸਰਬਜੀਤ ਸਿੰਘ ਹੈਰੇ ਜੀ, ਪੰਜਾਬ ਹਮੇਸ਼ਾ ਯੋਧਿਆਂ ਦੀ ਧਰਤੀ ਤੇ ਜਰਨੈਲਾਂ ਦੀ ਧਰਤੀ ਆ। ਪੰਜਾਬ ਦੀ ਧਰਤੀ ਵਿੱਚੋਂ ਮਾਵਾਂ ਦੇ ਜਿਹੜੇ ਪੁੱਤ ਨੇ, ਕੁੱਖਾਂ ਵਿੱਚੋਂ ਵੱਡੇ ਵੱਡੇ ਯੋਧੇ ਹੋਏ ਨੇ, ਵੱਡੇ ਵੱਡੇ ਜਰਨੈਲ ਹੋਏ ਨੇ। ਜਦੋਂ ਵੀ ਪੰਜਾਬ ਦੀ ਗੱਲ ਆਉਂਦੀ ਹੈ, ਪੰਜਾਬੀਅਤ ਦੀ ਗੱਲ ਆਉਂਦੀ ਆ, ਤੇ ਪੰਜਾਬ ਸਭ ਤੋਂ ਪਹਿਲਾਂ ਅਗਾੜੀ ਹੁੰਦਾ ਵਾ।
ਬਿਲਕੁਲ ਜੀ, ਇਸੇ ਕਰਕੇ ਤੇ ਪੰਜਾਬ ਨੂੰ ਦੱਬਣਾ ਚਾਹੁੰਦੇ ਆ, ਅੱਤਵਾਦੀ ਕਹਿੰਦੇ ਆ, ਕਿਉਂਕਿ ਪੰਜਾਬ ਹਮੇਸ਼ਾ ਸਾਰਿਆਂ ਦੇ ਮੂਹਰੀ ਲੱਗਦਾ। ਪੰਜਾਬ ਉਹ ਸੂਬਾ ਜਿਹੜਾ ਆਪਣੀ ਜ਼ਰਖੇਜ਼ ਧਰਤੀ ਚੋਂ ਪੂਰੇ ਭਾਰਤ ਨੂੰ ਰਾਸ਼ਨ ਖਵਾਉਂਦਾ ਜਦੋਂ ਵੀ ਮੁਸੀਬਤ ਆਉਂਦੀ ਆ। ਪੂਰੇ ਭਾਰਤ ਦੇ ਵਿੱਚ ਜਦੋਂ ਗੁਜਰਾਤ ਦੇ ਵਿੱਚ ਭੁਚਾਲ ਆਇਆ ਸੀਗਾ, ਲੋਕ ਹਜ਼ਾਰਾਂ ਦੀ ਗਿਣਤੀ 'ਚ ਮਰੇ ਸੀਗੇ, ਢਹਿ ਢੇਰੀ ਹੋ ਗਏ, ਤੇ ਪੰਜਾਬ ਸੂਬੇ ਨੇ ਪਤਾ ਨਹੀਂ ਕਿੰਨੇ ਲੱਖਾਂ ਕਰੋੜਾਂ, ਹਜ਼ਾਰਾਂ ਕਰੋੜਾਂ ਜਿਹੜਾ ਫੰਡ ਇਕੱਠਾ ਕਰਕੇ ਗੁਜਰਾਤ ਨੂੰ ਦਿੱਤਾ ਸੀ। ਉਦੋਂ ਮੋਦੀ ਦੀ ਵੱਸ ਨਹੀਂ ਚੱਲੀ। ਉਦੋਂ ਵੀ ਪੰਜਾਬ ਨੇ ਲੋਕਾਂ ਦੀ ਬਾਂਹ ਫੜੀ ਸੀ। ਪੰਜਾਬ ਸਾਰਿਆਂ ਦੀ ਬਾਂਹ ਫੜਨ ਵਾਲਾ ਸੂਬਾ ਤੇ ਸਾਰਿਆਂ ਨੂੰ ਮੋਹਰੀ ਹੋ ਕੇ ਨਾਲ ਲੈ ਕੇ ਚੱਲਣ ਵਾਲਾ। ਉਹਦਾ ਨਤੀਜਾ ਤੁਸੀਂ ਦੇਖਿਆ ਹੋਣਾ ਥੋੜ੍ਹੇ ਦਿਨਾਂ 'ਚ, ਜਿਹੜਾ ਮੋਦੀ ਦੀ ਵੋਟ ਬੈਂਕ ਘਟੀ ਆ। ਅੱਜ ਮੋਦੀ ਜਿਹੜਾ ਲਾਚਾਰ ਮਹਿਸੂਸ ਕਰ ਰਿਹਾ ਆਪਣੇ ਆਪ ਨੂੰ, ਅਧਰੰਗ ਹੋਇਆ ਪਿਆ, ਉਹਨੂੰ ਆਪਣੇ ਇਕੱਲਾ ਸਰਕਾਰ ਨਹੀਂ ਚਲਾ ਸਕਦਾ। ਇਹ ਪੰਜਾਬ ਦੀ ਹੀ ਖਲਕਤ ਆ, ਇਹ ਪੰਜਾਬ ਦੇ ਲੋਕਾਂ ਦਾ ਹੌਸਲਾ ਹੈ, ਪੰਜਾਬ ਦੇ ਲੋਕਾਂ ਦੀ ਬਹਾਦਰੀ ਹੈ ਜਿਹੜਾ ਨੱਕੇ ਮੋੜ ਦਿੰਦਾ ਇਹਨਾਂ ਦੇ।
ਠੀਕ ਹੈ, ਲਾਸਟ ਸਵਾਲ ਮੇਰਾ ਸਰਬਜੀਤ ਸਿੰਘ ਹੈਰੇ ਜੀ, ਪੰਜਾਬੀ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਜਾਂ ਜਿਹੜੇ ਵੀ ਦੇਸਾਂ ਵਿਦੇਸ਼ਾਂ 'ਚ ਤੁਹਾਨੂੰ ਦੇਖ ਰਹੇ ਨੇ, ਕੀ ਅਪੀਲ ਕੀ ਕਰਨਾ ਚਾਹੋਗੇ? ਖਾਸ ਕੁਲਵਿੰਦਰ ਕੌਰ ਨੂੰ ਕੀ ਕਹਿਣਾ ਚਾਹੋਗੇ, ਇਸ ਪਰਿਵਾਰ ਨੂੰ, ਕੁਲਵਿੰਦਰ ਕੌਰ ਬਾਰੇ ਕੀ ਆਪਣਾ ਤੁਹਾਡਾ ਜਿਹੜਾ ਸਪਸ਼ਟੀਕਰਨ?
ਦੇਖੋ ਜੀ, ਪੰਜਾਬ ਦੀ ਧੀ ਆ, ਸਾਡੀ ਭੈਣ ਆ, ਖਾਸ ਕਰਕੇ ਮਾਝੇ ਦੀ ਜੰਮੀ। ਮਾਝੇ ਦੇ ਲੋਕ ਉਹ ਆ ਜਿਨ੍ਹਾਂ ਨੇ ਧਾਮੀਆਂ ਨੂੰ ਮੋੜਿਆ।
ਉਹ ਭਾਊਆਂ ਦੀ ਭੈਣ ਆ ਤੇ ਪੂਰਾ ਪੰਜਾਬ ਹੀ ਮੈਂ ਨਾ ਮੈਨੂੰ ਇੰਜ ਲੱਗਣ ਡਿਆ ਵੀ ਅੱਜ ਸਵੇਰ ਦੇ ਅਸੀਂ ਜਦੋਂ ਮਿਲਣ ਦੇ ਆ, ਸਾਰਿਆਂ ਨਾਲ ਗੱਲਬਾਤ ਹੋ ਰਹੀ ਹੈ ਇਸ ਭੈਣ ਦੇ, ਸਵੇਰ ਦੇ ਤੜਕੇ ਦੇ ਨਿਕਲੇ ਆ। ਕੱਲ੍ਹ ਇੰਨੇ ਕੁ ਫੋਨ ਆਏ ਆ ਵੀ ਭਾਜੀ ਇਸ ਦੇ ਉੱਤੇ ਜਿਹੜੀ ਆ ਆਪਣੀ ਪ੍ਰਤੀਕਿਰਿਆ ਦਿਓ, ਅਸੀਂ ਉੱਤੇ ਗੱਲ ਕਰ ਰਹੇ ਆ। ਹਜ਼ਾਰਾਂ ਫੋਨ ਆ ਗਏ, ਲੋਕ ਮਿਲ ਕੇ ਗਏ, ਕੰਮ ਕਰਨ ਤੱਕ ਨਹੀਂ ਦਿੱਤਾ ਸਾਨੂੰ ਅੱਜ। ਇਹਦਾ ਮਤਲਬ ਹੈ ਵੀ ਲੋਕ ਚੇਤਨ ਨੇ, ਲੋਕ ਉਸ ਬਾਰੇ ਸੋਚ ਰਹੇ ਨੇ, ਲੋਕ ਜਿਹੜੇ ਉੱਤੇ ਗੱਲ ਕਰਨਾ ਚਾਹੁੰਦੇ ਆ, ਲੋਕ ਉਹ ਭੈਣ ਨਾਲ ਖੜਨਾ ਚਾਹੁੰਦੇ ਆ। ਅੱਜ ਲੋਕ ਆਪ ਮੁਹਾਰੇ ਆਣ ਕੇ, ਜਿਵੇਂ ਕਿਸਾਨੀ ਅੰਦੋਲਨ ਵੇਲੇ ਹੋਇਆ ਸੀ, ਉਸੇ ਢੰਗ ਨਾਲ ਇਹ ਹੋ ਗਿਆ। ਪਰ ਲੋਕਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਲੋਕੋ, ਕਿਤੇ ਘਰੇ ਬਹਿ ਕੇ Facebook ਤੇ ਫੇਸਬੁੱਕੀ ਵਿਦਵਾਨ ਨਾ ਬਣਿਓ। ਜਦੋਂ ਵੀ ਕਿਤੇ ਭੈਣ ਨੂੰ ਜ਼ਰੂਰਤ ਪਵੇ, ਹਿੱਕ ਡਾਹ ਕੇ ਉਹ ਭੈਣ ਨਾਲ ਉਹ ਤੋਂ ਮੋਹਰੀ ਹੋ ਕੇ ਅੱਗੇ ਖਲੋਇਓ, ਤਾਂ ਜੋ ਉਹ ਭੈਣ ਨੂੰ ਭਰੋਸਾ ਹੋਵੇ ਵੀ ਮੈਂ ਜਿਹੜਾ ਕੰਮ ਕਰਕੇ ਆਈ ਆ, ਉਹ ਕੰਮ ਦਾ ਮੁੱਲ ਜਿਹੜਾ ਵਾ ਉਹ ਮੇਰੇ ਭਰਾਵਾਂ ਨੇ, ਮੇਰੀਆਂ ਭੈਣਾਂ ਨੇ, ਮੇਰੀਆਂ ਮਾਈਆਂ ਨੇ ਮੋੜਿਆ। ਕਿਉਂਕਿ ਅੱਜ ਸਾਡੀਆਂ ਮਾਈਆਂ ਦੀ ਇੱਜ਼ਤ ਦਾ ਸਵਾਲ ਸੀ, ਅੱਜ ਸਾਡੀਆਂ ਬਜ਼ੁਰਗਾਂ ਦੀ ਇੱਜ਼ਤ ਦਾ ਸਵਾਲ ਸੀ, ਜਿਹੜੀਆਂ ਇਹ ਮਾਵਾਂ ਸਾਡੀਆਂ, ਉਹਨਾਂ ਦੀ ਇੱਜ਼ਤ ਦਾ ਸਵਾਲ ਸੀ। ਅੱਜ ਉਹਦਾ ਮਿਹਣਾ ਜਿਹੜਾ ਉਹਨੇ ਸਾਨੂੰ ਦਿੱਤਾ ਸੀ, ਉਹ ਮਿਹਣਾ ਇਸ ਭੈਣ ਨੇ ਮੋੜਿਆ। ਕਿਤੇ ਇਹ ਨਾ ਹੋਵੇ ਵੀ ਆਪਾਂ ਇਸ ਮਿਹਣੇ ਦੇ ਕਰਜ਼ ਥੱਲੇ ਦੱਬੇ ਰਹੀਏ। ਇਹ ਹੋਵੇ ਕਿ ਭੈਣ ਦੇ ਉੱਤੇ ਜੇ ਕੋਈ ਗੱਲ ਆਵੇ ਤੇ ਸਭ ਤੋਂ ਮੋਹਰੀ ਹੋ ਕੇ ਆਪਾਂ ਅੱਗੇ ਲੱਗੀਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਰਬਜੀਤ ਸਿੰਘ ਹੈਰੀ, ਜਿਹੜੇ ਕਿ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਨੇ ਤੇ ਅਕਸਰ ਕਿਸਾਨੀ ਦੇ ਤੇ ਪੰਜਾਬ ਦੇ ਹਿੱਤਾਂ ਤੇ ਗੱਲ ਕਰਦੇ ਨੇ। ਕੁਲਵਿੰਦਰ ਕੌਰ ਜਿਹੜੀ ਕਿ CISF ਦੀ ਜਿਹੜੀ ਜਵਾਨ ਸੀ, ਚੰਡੀਗੜ੍ਹ ਦੇ ਵਿੱਚ ਡਿਊਟੀ ਕਰਦੀ ਸੀ ਏਅਰਪੋਰਟ ਦੇ ਉੱਤੇ, ਅਤੇ ਉਸ ਵੱਲੋਂ ਜਿਹੜਾ ਕਿ MP ਕੰਗਨਾ ਰਣੌਤ ਆ, ਉਸ ਦੇ ਥੱਪੜ ਮਾਰਿਆ ਗਿਆ ਸੀ। ਉਸ ਤੋਂ ਬਾਅਦ ਮਾਹੌਲ ਤੁਸੀਂ ਦੇਖਿਆ ਕਿਸ ਤਰ੍ਹਾਂ ਦਾ ਵਾ ਅਤੇ ਸਰਬਜੀਤ ਸਿੰਘ ਹੈਰੀ ਦਾ ਕਹਿਣਾ ਵੀ ਅੱਜ ਕੁਲਵਿੰਦਰ ਕੌਰ ਜਿਹੜੀ ਪੰਜਾਬ ਦੀ ਸ਼ੇਰਨੀ ਆ, ਪੰਜਾਬ ਦੀ ਧੀ ਆ, ਇਸ ਦੇ ਨਾਲ ਪੂਰਾ ਪੰਜਾਬ ਨਹੀਂ, ਪੂਰਾ ਦੇਸ਼ ਖੜ੍ਹਾ ਵਾ। ਜਿੱਥੇ ਵੀ ਪਰਿਵਾਰ ਨੂੰ ਲੋੜ ਆ, ਹਮੇਸ਼ਾ ਪਰਿਵਾਰ ਦੇ ਨਾਲ ਡਟ ਕੇ ਖੜ੍ਹੇ ਆ ਅਤੇ ਕੁਲਵਿੰਦਰ ਕੌਰ ਦਾ ਜਿਹੜਾ ਨਾਂ ਆ, ਹਮੇਸ਼ਾ ਜਿਹੜਾ ਇਤਿਹਾਸ ਵਿੱਚ ਰਚਿਆ ਜਾਏਗਾ ਅਤੇ ਪੰਜਾਬ ਦੀ ਜਿਹੜੀ ਸ਼ੇਰਨੀ ਕਹਿ ਕੇ ਇਸ ਨੂੰ ਨਿਵਾਜਿਆ ਜਾਵੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।